ਹਾਂ ਸ਼ਿਖਾ ਸੰਧੀਰ। ਕੁਰਾਲੀ ਦੇ ਇੱਕ ਇਲਾਕੇ ਦੇ ਵਿੱਚ ਉਸ ਸਮੇਂ ਸਨਸਨੀ ਫੈਲਦੀ ਹੈ ਜਦੋਂ ਪੁਲਿਸ ਅਧਿਕਾਰੀਆਂ ਨੂੰ ਸੜਕ ਦੇ ਗੱਭੇ ਜਿਹੜੀ ਹੈ ਇੱਕ ਗੱਡੀ ਮਿਲਦੀ ਆ ਔਰ ਗੱਡੀ ਦੀਆਂ ਨੰਬਰ ਪਲੇਟਾਂ ਗਾਇਬ ਹੁੰਦੀਆਂ ਨੇ, ਗੱਡੀ ਦੇ ਸ਼ੀਸ਼ੇ ਟੁੱਟੇ ਹੋਏ ਹੁੰਦੇ ਨੇ, ਪਰ ਆਸ-ਪਾਸ ਕੁਝ ਵੀ ਨਹੀਂ ਮਿਲਦਾ। ਇਲਾਕੇ ਦੇ ਵਿੱਚ ਲੋਕ ਸਹਿਮੇ ਹੁੰਦੇ ਨੇ ਕਿ ਆਖਰਕਾਰ ਇਹ ਗੱਡੀ ਆਈ ਤਾਂ ਆਈ ਕਿੱਥੋਂ। ਦੂਜੇ ਪਾਸੇ ਸੜਕ ਦੇ ਉੱਤੇ ਇੱਕ ਜੋ ਬਿਜਲੀ ਦਾ ਖੰਭਾ ਹੈ ਉਹ ਵੀ ਟੁੱਟਿਆ ਹੋਇਆ ਮਿਲਦਾ ਹੈ। ਤਾਂ ਕੁਰਾਲੀ ਤੋਂ ਇਹ ਘਟਨਾ ਸਾਹਮਣੇ ਆਈ ਹੈ ਜਿੱਥੇ ਪੁਲਿਸ ਪੈਟਰੋਲਿੰਗ ਕਰ ਰਹੀ ਹੁੰਦੀ ਹੈ ਤੇ ਉਸੇ ਦੌਰਾਨ ਕਰਤਾਰਪੁਰ ਪਿੰਡ ਦੇ ਨਜ਼ਦੀਕ ਜਿਹੜਾ ਹੈ ਇੱਕ ਗੱਡੀ ਖੱਡ ਦੇ ਵਿੱਚ ਡਿੱਗੀ ਹੋਈ ਪੁਲਿਸ ਅਧਿਕਾਰੀਆਂ ਨੂੰ ਮਿਲਦੀ ਹੈ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਜਿਹੜੀ ਗੱਡੀ ਉੱਥੇ ਖੜੀ ਹੋਈ ਸੀ ਉਸੇ ਦੇ ਕੋਲ ਇੱਕ ਖੰਭਾ ਵੀ ਗਿਰਿਆ ਹੋਇਆ ਮਿਲਦਾ ਹੈ ਔਰ ਗੱਡੀ ਪੂਰੀ ਤਰੀਕੇ ਦੇ ਨਾਲ ਨਸ਼ਟ ਹੋਈ ਮਿਲਦੀ ਹੈ। ਔਰ ਦੂਜੇ ਪਾਸੇ ਗੱਡੀ ਦੇ ਜੋ ਨੰਬਰ ਪਲੇਟਾਂ ਸਨ ਉਹ ਗਾਇਬ ਦੱਸੀਆਂ ਜਾ ਰਹੀਆਂ। ਹੁਣ ਪੁਲਿਸ ਵੀ ਚੱਕਰਾਂ ਦੇ ਵਿੱਚ ਪਈ ਹੈ ਕਿ ਆਖਰਕਾਰ ਇੰਜ ਕਿਉਂ ਹੈ ਔਰ ਜੇਕਰ ਹਾਦਸਾ ਹੋਇਆ ਹੈ, ਇਸ ਹਾਦਸੇ ਦੇ ਵਿੱਚ ਜੋ ਵਿਅਕਤੀ ਬਚਿਆ ਹੈ ਉਸਨੇ ਇਸ ਗੱਡੀ ਤੋਂ ਨੰਬਰ ਪਲੇਟਾਂ ਕਿਉਂ ਲਾਹੀਆਂ, ਇਹ ਵੀ ਇੱਕ ਬਹੁਤ ਵੱਡਾ ਸਵਾਲ ਬਣਿਆ ਹੋਇਆ। ਔਰ ਦੂਜੇ ਪਾਸੇ ਜਦੋਂ ਪੁਲਿਸ ਅਧਿਕਾਰੀਆਂ ਨੇ ਲੋਕਾਂ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਫਿਲਹਾਲ ਉਹਨਾਂ ਨੂੰ ਕੋਈ ਵੀ ਜਾਣਕਾਰੀ ਹੱਥ ਨਹੀਂ ਲੱਗੀ ਹੈ। ਪੁਲਿਸ ਅਧਿਕਾਰੀਆਂ ਦੇ ਵੱਲੋਂ ਪੈਟਰੋਲਿੰਗ ਕਰਨ ਦੇ ਦੌਰਾਨ ਹੀ ਗੱਡੀ ਨੂੰ ਵੇਖਿਆ ਜਾਂਦਾ ਤੇ ਫਿਰ ਉਸ ਤੋਂ ਬਾਅਦ ਉਹ ਗੱਡੀ ਦੇ ਨਜ਼ਦੀਕ ਜਾ ਕੇ ਸਾਰੀ ਸ਼ਨਾਖਤ ਕਰਦੇ ਨੇ, ਪਰ ਉਹਨਾਂ ਦੇ ਹੱਥ ਕੁਝ ਵੀ ਨਹੀਂ ਲੱਗਦਾ।
ਸਰ, ਇੱਕ ਨਿਊ ਚੰਡੀਗੜ੍ਹ ਏਰੀਆ ਦੇ ਵਿੱਚ ਜੋ ਕਿ ਕੁਰਾਲੀ ਸਿਸਵਾਂ ਰੋਡ ਤੇ ਸ਼ੱਕੀ ਹਾਲਤ ਵਿੱਚ ਐਕਸੀਡੈਂਟ ਹੋਈ ਗੱਡੀ ਤੇ ਖਾਈ ਦੇ ਵਿੱਚ ਡਿੱਗੀ ਹੋਈ ਸੀ, ਤਾਂ ਮੌਕੇ ਤੁਸੀਂ ਪਹੁੰਚੇ ਹੋ, ਕੀ ਦੇਖੀ ਸਥਿਤੀ ਹੈ?
ਅਸੀਂ ਇੱਥੇ ਮੌਕੇ ਤੇ ਪਹੁੰਚੇ ਆ, ਪਰ ਸਾਨੂੰ ਕੋਈ ਜਿਵੇਂ 112 ਤੋਂ ਮੈਸੇਜ ਆਉਂਦਾ, ਕੋਈ ਇਸ ਤਰ੍ਹਾਂ ਦਾ ਮੈਸੇਜ ਨਹੀਂ ਸੀ ਆਇਆ। ਤੇ ਅਸੀਂ ਪੈਟਰੋਲਿੰਗ ਕਰਦੇ ਸੀਗੇ, ਦੌਰਾਨੇ ਪੈਟਰੋਲਿੰਗ ਸਾਨੂੰ ਇਹ ਗੱਡੀ ਸਾਈਡ ਤੇ ਥੱਲੇ ਉਤਰੀ ਹੋਈ ਨਜ਼ਰ ਆਈ ਹੈ। ਕਾਫੀ ਫੁੱਟੀ ਹੋਈ ਹੈਗੀ ਗੱਡੀ ਇਹ। ਇਹ ਲੱਗਦਾ ਹੈ ਕਿ ਕੁਝ ਟਾਈਮ ਪਹਿਲਾਂ ਜਾਂ ਅਰਲੀ ਮਾਰਨਿੰਗ ਸਵੇਰੇ ਤੜਕਸਾਰ ਇਹ ਐਕਸੀਡੈਂਟ ਹੋਇਆ ਲੱਗਦਾ। ਤੇ ਜਿਵੇਂ ਕਿ ਇੱਥੇ ਖੰਭਾ ਖੜਾ ਸੀਗਾ ਸੜਕ ਦੇ ਨਾਲ ਹੀ, ਇਹ ਖੰਭੇ ਨੂੰ ਟਕਰਾ ਕੇ ਤੇ ਥੱਲੇ ਇਹ ਖਾਈ ਨੁਮਾ ਹੈਗਾ, ਕਾਫੀ ਡੂੰਘਾ ਖੇਤ ਆ, ਇਸ ਤਰ੍ਹਾਂ ਲੈਂਡ ਆ ਜਿਹੜੀ ਇੱਧਰ, ਇਹਦੇ ਵਿੱਚ ਗਿਰੀ ਆ ਤੇ ਇਹਦੇ ਨਾਲ ਕਾਫੀ ਨੁਕਸਾਨ ਹੋਇਆ ਗੱਡੀ ਦਾ। ਇੱਕ ਸਾਈਡ ਤਾਂ ਕਾਫੀ ਖਤਮੇ ਹੋ ਗਈ ਆ, ਬਲੂਨ ਵੀ ਖੁੱਲੇ ਹੋਏ ਆ ਇਹਦੇ ਗੱਡੀ ਦੇ। ਪਰ ਇਸ ਗੱਡੀ ਦੇ ਜਿਹੜੀ ਅੱਗੇ ਪਿੱਛੇ ਦੀਆਂ ਨੰਬਰ ਪਲੇਟਾਂ ਦੋਨੇ ਲਾਹੀਆਂ ਹੋਈਆਂ, ਪਤਾ ਨਹੀਂ ਤਾਂ ਹੁਣ ਜਿਹੜੇ ਬੰਦੇ ਵਿੱਚ ਵੱਜੇ ਆ ਇਹਦੇ ਉਹ ਲਾਹ ਗਏ ਆ ਜਾਂ ਕਿਸੇ ਹੋਰ ਨੇ ਲਾਹੀਆਂ, ਪਤਾ ਨਹੀਂ ਹੈਗਾ, ਕਿਉਂਕਿ ਇਹਦੇ ਬਾਰੇ ਕੋਈ ਸਾਨੂੰ ਨੋਟ ਨਹੀਂ ਸੀ ਹੋਇਆ ਕਿ ਇਹ ਐਕਸੀਡੈਂਟ ਹੋਇਆ।
ਇਹਦਾ ਦੌਰਾਨੇ ਅਸੀਂ ਪੈਟਰੋਲਿੰਗ ਅਸੀਂ ਦੇਖੀ ਹੈ ਗੱਡੀ, ਤੇ ਹੁਣ ਅਸੀਂ ਮੁੱਲਾਂਪੁਰ ਥਾਣੇ ਨੂੰ ਜਿਹੜਾ ਇਨਫੋਰਮ ਕਰਾਂਗੇ, ਉਹ ਅੱਗੇ ਜਿਹੜੀ ਆ ਕਾਰਵਾਈ ਕਰਨਗੇ, ਜੋ ਇਹਦਾ ਅੱਗੇ ਟਰੇਸਿੰਗ ਵਗੈਰਾ ਨੰਬਰ ਲੈ ਕੇ, ਇਹਦੀ ਚਾਸੀ ਨੰਬਰ ਲੈ ਕੇ ਪਤਾ ਕਰਨਗੇ ਵੀ ਇਹ ਕਿਹਦੀ ਗੱਡੀ ਸੀਗੀ ਤੇ ਕੀ ਹੋਇਆ ਸੀਗਾ ਇਹ ਮਾਮਲਾ।
ਸਰ, ਤਰਪਾਲ ਵਗੈਰਾ ਪਾਈ ਹੋਈ ਹੈ, ਲੱਗਦਾ ਹੀ ਬੰਦੇ ਆਏ ਹੋਣਗੇ ਇੱਥੇ ਕਿ ਜਿਹੜੇ ਨੰਬਰ ਪਲੇਟਾਂ ਵੀ ਉਤਾਰ ਕੇ ਦੂਜੇ ਤਰਪਾਲ ਹੀ ਪਾਈ ਗੱਡੀ ਦੇ ਉੱਤੇ।
ਹਾਂ, ਇਸ ਤੋਂ ਲੱਗਦਾ ਹੈ ਕਿ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਜਾਂ ਤਾਂ ਉਹਨਾਂ ਦੇ ਰਿਸ਼ਤੇਦਾਰ ਜਾਂ ਖੁਦ ਉਹ ਆਪ ਹੀ ਜੇ ਠੀਕ ਹੋਣਗੇ, ਤੇ ਗੱਡੀ ਦੀ ਸਾਂਭ ਸੰਭਾਲ ਵਾਸਤੇ ਉਹ ਗੱਡੀ ਦੇ ਜਿਵੇਂ ਸ਼ੀਸ਼ਾ ਫੁੱਟਿਆ, ਤਰਪਾਲ ਪਾ ਗਏ ਆ ਕਿ ਅੰਦਰ ਪਾਣੀ ਨਾ ਜਾਵੇ ਜਾਂ ਉੱਦਾਂ ਕੋਈ ਸੇਫ ਰਵੇ ਇਹ ਗੱਡੀ।
ਹਾਂਜੀ ਹਾਂਜੀ
ਲੱਗਦਾ ਕਿ ਉਹਨਾਂ ਦਾ ਕੋਈ ਰਿਸ਼ਤੇਦਾਰ ਜਾਂ ਉਹਨਾਂ ਦਾ ਜਾਣ ਪਛਾਣ ਜ਼ਰੂਰ ਆਇਆ ਇੱਥੇ।
ਇਹ ਸਰ, ਕਿਆ ਓਵਰ ਸਪੀਡ ਨਾਲ ਲੱਗਦਾ ਹੈ ਜਾਂ ਕੋਈ ਡਰਿੰਕ ਡਰਾਈਵ ਕੀਤੀ ਹੋਈ ਹੈ ਕਿ ਜਿਹੜਾ ਇਸ ਤਰੀਕੇ ਦਾ ਹਾਦਸਾ ਹੋਇਆ? ਮੇਨ ਹਾਈਵੇ ਕਾਫੀ ਦੂਰ ਹੈ, ਕਾਫੀ ਜਾ ਕੇ ਖਾਈ 'ਚ ਡਿੱਗੀ ਇਹ।
ਕਾਰਨ ਦੋ ਤਿੰਨ ਹੋ ਸਕਦੇ ਆ। ਓਵਰ ਸਪੀਡ ਵੀ ਉਹ ਕਈ ਵਾਰੀ ਹੋ ਜਾਂਦੀ ਆ। ਇਸ ਤੋਂ ਇਲਾਵਾ ਕਈ ਵਾਰੀ ਬੰਦੇ ਨੂੰ ਨੀਂਦ ਆ ਜਾਂਦੀ ਆ, ਨੀਂਦ ਦੇ ਵਿੱਚ ਵੀ ਬੰਦਾ ਜਿਹੜਾ ਆਪਣਾ ਜਿਹੜਾ ਡਰਾਈਵਰੀ ਦਾ ਬੈਲੈਂਸ ਆ ਉਹ ਗਵਾ ਬਹਿੰਦਾ ਤੇ ਗੱਡੀ ਕਿਸੇ ਨਾ ਕਿਸੇ ਚੀਜ਼ 'ਚ ਵੱਜ ਜਾਂਦੀ ਆ।
ਹਾਂਜੀ
ਇਹ ਆਪਾਂ ਮੰਨ ਸਕਦੇ ਆ। ਬਾਕੀ ਦਾ ਉਹਨਾਂ ਤੋਂ ਪੁੱਛਿਆ ਦਾ ਪਤਾ ਲੱਗੂਗਾ ਵੀ ਐਕਚੁਅਲੀ ਹੋਇਆ ਕੀ ਸੀਗਾ।
ਸਰ, ਜਿਹੜੀਆਂ ਨੰਬਰ ਪਲੇਟਾਂ ਤਾਰਨ ਦਾ ਕੀ ਮਕਸਦ ਹੁੰਦਾ? ਕੋਈ ਸ਼ੱਕੀ ਲੱਗਦਾ ਹੈ ਕਿ ਜਿਹੜੀ ਇਸ ਤਰੀਕੇ ਦਾ ਕੋਈ ਮਾਮਲਾ, ਕੋਈ ਗੱਡੀ ਚੋਰੀ ਦੀ, ਜਾਂ ਫਿਰ ਕਈ ਵਾਰੀ ਬੰਦਾ ਹੁੰਦਾ ਕੋਈ ਇਸ ਤਰੀਕੇ ਦਾ ਹਾਦਸਾ ਪਿੱਛੇ ਕਰਕੇ ਆਇਆ ਹੋਵੇ ਕਿ ਹਾਂ ਸਾਡਾ ਨੰਬਰ ਦਾ ਨਾ ਪਤਾ ਲੱਗੇ। ਨੰਬਰ ਪਲੇਟਾਂ ਤਾਰਨ ਦਾ ਕੀ ਮਕਸਦ ਲੱਗ ਰਿਹਾ?
ਇਹ ਵੀ ਇੱਕ ਤਫਤੀਸ਼ ਦਾ ਹੀ ਪਾਰਟ ਆ।
ਹਾਂਜੀ।
ਥਾਣੇ ਵਾਲਿਆਂ ਨੂੰ ਇਨਫੋਰਮ ਕਰਕੇ ਉਹ ਬੰਦਿਆਂ ਦੇ ਨਾਲ ਉਹ ਤਾਲਮੇਲ ਕਰਨਗੇ, ਉੱਥੋਂ ਪਤਾ ਕੀਤਾ ਜਾ ਸਕਦਾ ਹੈ।
ਇਹ ਕਿਹੜੀ ਜਗ੍ਹਾ ਪੈਂਦੀ ਹੈ ਜੀ ਇਹ?
ਇਹ ਪਿੰਡ ਕਰਤਾਰਪੁਰ ਦੇ ਲਾਗੇ ਪੈਂਦਾ। ਮਾਜਰੇ ਤੋਂ ਜਦੋਂ ਆਪਾਂ ਮਾਜਰੀ ਨੂੰ ਆਉਂਦੇ ਆ, ਲੈਫਟ ਸਾਈਡ ਤੇ ਸੜਕ ਤੋਂ ਥੱਲੇ ਇਹ ਉਤਰੀ ਹੋਈ ਆ, ਪਿੰਡ ਕਰਤਾਰਪੁਰ।
ਹਾਂਜੀ।